St.patric ਚਰਚ ਦਾ ਉਦਘਾਟਨ ਸਮਾਰੋਹ ਨਵੀਂ ਅਬਾਦੀ ਅੰਮ੍ਰਿਤਸਰ ਵਿੱਚ ਹੋਇਆ, ਜਿਸ ਦਾ ਉਦਘਾਟਨ Bishop of Jalandhar Division Board ਤੇ ਜਲੰਧਰ ਡਾਇਸਿਸ ਬੋਰਡ ਨੇ ਕੀਤਾ।
ਇਕੱਠੇ ਹੋ ਸਕਣ। ਅਸੀਂ ਇਹ ਮੰਗਦੇ, ਇਸ ਬੇਨਤੀ ਕਰਦੇ ਹਾਂ ਆਪਣੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ।
ਆਮੀਨ। ਹੁਣ ਬਰਕਤ ਦਿੱਤਾ ਹੋਇਆ ਇਸ ਪਾਣੀ ਨਾਲ ਬਿਸ਼ਪ ਸਾਹਿਬ ਜੀ ਨਵੇਂ ਬਣੇ ਇਸ ਚਰਚ ਦੇ ਅੰਦਰ ਆਉਣਗੇ ਤੇ ਸਾਰੇ ਸੰਗਤ ਨੂੰ ਬਰਕਤ ਦੇਣਗੇ। ਗੀਤ ਮੰਡਲੀ ਗੀਤ ਗਾਉਣ।
ਮੈਂ ਅਮਨਦੀਪ ਗਿੱਲ, ਸੁਪਾਰੀਵਿੰਡ, ਹਲਕਾ ਮਜੀਠਾ, Former Chairman, Christian Welfare Board, Government of Punjab। ਅੱਜ ਅਸੀਂ St.patric ਚਰਚ, ਨਵੀਂ ਅਬਾਦੀ, ਡਿਸਟ੍ਰਿਕਟ ਅੰਮ੍ਰਿਤਸਰ, ਕਿ ਜੇ ਪ੍ਰਭੂ ਯਿਸੂ ਮਸੀਹ ਨੇ ਇੱਕ ਬਹੁਤ ਵੱਡੀ ਬਰਕਤ ਦਿੱਤੀ ਆ ਕਿ ਨਵੇਂ ਚਰਚ ਦੀ ਅੱਜ ਉਸਾਰੀ ਹੋਈ ਆ। ਸਾਡੇ ਮਾਨਯੋਗ ਅਤੀ ਸਤਿਕਾਰਯੋਗ ਬਿਸ਼ਪ ਡਾਕਟਰ ਅਗਨੈਲੋ ਗ੍ਰੇਸੀਅਸ ਜੀ, ਡਾਇਸਿਸ ਆਫ ਜਲੰਧਰ, ਪੰਜਾਬ, ਜਿਹੜੇ ਵਿਸ਼ੇਸ਼ ਤੌਰ ਤੇ ਇਸ ਚਰਚ ਦੀ ਬਰਕਤ ਦੇਣ ਵਾਸਤੇ ਪਹੁੰਚੇ। ਉਹਨਾਂ ਦੇ ਨਾਲ ਸਾਡੇ ਉਹਨਾਂ ਦੇ ਸੈਕਟਰੀ ਫਾਦਰ ਸੁਬਨ ਜੀ, ਫਾਦਰ ਪੀਟਰ PRO, ਇਹ ਫਾਦਰ ਸਿਜਤ ਐਂਥਨੀ ਦੀ ਅਗਵਾਈ ਵਿੱਚ ਇਹ ਚਰਚ ਤਿਆਰ ਕੀਤਾ ਗਿਆ ਆ। ਮੈਂ ਜਿੰਨੇ ਵੀ ਚਰਚ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ, ਅਹੁਦੇਦਾਰ ਸਾਹਿਬਾਨ, ਹੋਰ ਵੀ ਜਿੰਨੇ ਮਾਨਯੋਗ ਸਾਡੇ ਫਾਦਰ ਸਾਹਿਬਾਨ ਆਏ, ਡੀਨ ਫਾਦਰ, ਫਾਦਰ ਜੋਸਫ ਮੈਥਿਊ ਜੀ, ਸਿਸਟਰ ਸਾਹਿਬਾਨ, ਮਨਾਥ ਭਰਾ, ਜਿੰਨੇ ਵੀ ਕਲੀਸਿਆ ਦੇ ਇਸ ਜਗ੍ਹਾ ਤੇ ਮੈਂਬਰ ਆਏ, ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਦੇਣਾ ਕਿ ਅੱਜ ਇੱਕ ਬਹੁਤ ਹੀ ਮਹਾਨ ਦਿਨ ਹੈ ਕਿ ਅੱਜ ਚਰਚ ਦੀ ਬਰਕਤ ਵਾਸਤੇ ਸਾਡੇ ਬਿਸ਼ਪ ਸਾਹਿਬ ਪਹੁੰਚੇ ਆ ਤੇ ਬਹੁਤ ਹੁੰਮ ਹੁਮਾ ਕੇ ਬਿਸ਼ਪ ਸਾਹਿਬ ਜੀ ਦਾ ਸਵਾਗਤ ਕੀਤਾ ਗਿਆ। ਪਵਿੱਤਰ ਪਾਕ ਮਾਸ ਦੀ ਕੁਰਬਾਨੀ ਚੜਾਈ ਜਾਏਗੀ ਤੇ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਮੈਂ ਫਿਰ ਤੋਂ ਬਿਸ਼ਪ ਸਾਹਿਬ ਜੀ ਦਾ ਪਹੁੰਚਣ ਦਾ, ਫਾਦਰ ਸਿਜਤ ਐਂਥਨੀ ਜੋ ਪੈਰਿਸ਼ ਪ੍ਰੀਸਟ ਹਨ ਇੱਥੋਂ ਦੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੂੰ ਆਪਣੇ ਵੱਲੋਂ ਸੱਦਾ ਦੇ ਕੇ ਬਹੁਤ ਮਾਨ ਸਨਮਾਨ ਦਿੱਤਾ। ਸਾਰਿਆਂ ਨੂੰ ਹੱਥ ਜੋੜ ਕੇ ਜੈ ਯਿਸੂ ਮਸੀਹ ਦੀ।